ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਥੋੜਾ ਸਿੰਪਲ ਆ, ਘਰ ਦੇ ਕੰਮ ਕਰਦੀ ਹਾਂ ਤੇ ਤੁਹਾਡੇ ਨਾਲ ਗੱਲਾਂ ਕਰਦੀ ਹਾਂ। ਕੋਈ ਜ਼ਿਆਦਾ ਤਿਆਰੀ ਨਹੀਂ ਕੀਤੀ, ਬਸ ਜਿਵੇਂ ਦਿਨ ਚੱਲਦਾ ਉਸੇ ਤਰ੍ਹਾਂ ਹੀ ਗੱਲ ਕਰਦੇ ਹਾਂ। ਅੱਜ ਪਹਿਲਾਂ ਤਾਂ ਮੈਂ ਨਵਾਂ ਹੂਵਰ ਲਿਆਂਦਾ ਸੀਗਾ ਤੇ ਉਹਨੂੰ ਖੋਲ੍ਹਣ ਲੱਗੀ ਹਾਂ, ਤੇ ਨਵੀਂ ਚੀਜ਼ ਲਿਆਂਦੀ ਹੋਵੇ ਤੇ ਖੁਸ਼ੀ ਮਿਲਦੀ ਹੈ ਤੇ ਕਈ ਵਾਰ ਟੈਨਸ਼ਨ ਵੀ ਹੁੰਦੀ ਹੈ ਕਿ ਕਿਤੇ ਇਹ ਸਹੀ ਨਿਕਲਿਆ ਆਵੇ, ਹੈ ਨਾ। ਤੇ ਬਸ ਹੌਲੀ ਹੌਲੀ ਸਾਰਾ ਦਿਨ ਦੇਖ ਰਹੀ ਹਾਂ ਤੇ ਹੁਣ ਕਿਵੇਂ ਖੁੱਲ੍ਹਦਾ ਆ ਤੇ ਕਿਵੇਂ ਇਹਦਾ ਲੱਗਦਾ ਆ, ਕਿਵੇਂ ਇਹਨੂੰ ਬਣਾਉਣਾ ਆ। ਮੈਂ ਤਾਂ ਨਵੀਆਂ ਚੀਜ਼ਾਂ ਆਪੇ ਸੈੱਟ ਕਰ ਲੈਂਦੀ ਹਾਂ, ਪਰ ਤੁਸੀਂ ਵੀ ਦੱਸਿਓ, ਤੁਸੀਂ ਆਪੇ ਸੈੱਟ ਕਰਦੇ ਹੋ ਜਾਂ ਕਿਸੇ ਹੋਰ ਨੂੰ ਫੜਾ ਦਿੰਦੇ ਹੋ? ਤੇ ਬਸ ਚਲੋ ਜੀ, ਹੁਣ ਆਪਾਂ ਬਾਥਰੂਮ ਦੇ ਵੱਲ ਚੱਲ ਪਏ। ਸੱਚ ਦੱਸਾਂ ਤੇ ਇਹ ਕੰਮ ਥੋੜਾ ਬੋਰਿੰਗ ਜਿਹਾ ਲੱਗਦਾ ਹੁੰਦਾ, ਪਰ ਜਦੋਂ ਮੁੱਕ ਜਾਂਦਾ ਤਾਂ ਇੰਨੀ ਇੰਨੀ ਰਾਹਤ ਮਿਲਦੀ, ਇੰਨੀ ਖੁਸ਼ੀ ਮਿਲਦੀ ਹੈ। ਸਾਫ਼ ਕਰ ਰਹੀ ਹੁੰਦੀ ਹਾਂ ਤੇ ਫਲੋਰ ਵੀ ਧੋਣੀ ਆ, ਸਾਫ਼ ਕਰਨੀ ਆ। ਚਲੋ ਇੱਥੇ ਆਪਾਂ ਵਾਈਪਸ ਵਗੈਰਾ ਨਾਲ ਸਾਫ਼ ਕਰ ਦਿੰਦੇ ਹਾਂ, ਮਾਫ ਵਗੈਰਾ ਮਾਰ ਦਿੰਦੇ ਹਾਂ, ਤੇ ਜਿਹਨੂੰ ਆਪਾਂ ਪੋਚਾ ਵੀ ਕਹਿ ਦਿੰਦੇ ਹਾਂ। ਤੇ ਪਾਣੀ ਘੱਟ ਯੂਜ਼ ਕਰੀਦਾ ਆ। ਸਫਾਈ ਕਰਦੇ ਕਰਦੇ ਅੰਦਰੋਂ ਅੰਦਰ ਵੀ ਕਾਫੀ ਕੁਝ ਸਾਫ਼ ਹੋ ਜਾਂਦਾ ਹੈ, ਦਿਮਾਗ ਚੁੱਪ ਰਹਿੰਦਾ, ਸਿਰਫ ਹੱਥ ਤੇ ਕੰਮ ਕਰਦੇ ਆ। ਤੇ ਆਹ ਮੇਰੇ ਸੀਗੀ ਸਾਬਣ ਵਾਲੀ ਖਾਲੀ ਹੋਈ ਪਈ, ਨਾਲ ਲਿਆ ਕੇ ਇੱਕ ਨਵੀਂ ਸਾਬਣ ਵਾਲੀ ਰੱਖਤੀ, ਤੇ ਪਰ ਉਹਦੇ ਵਿੱਚ ਨਹੀਂ ਸਾਬਣ ਪਾ ਸਕੇ ਅਸੀਂ, ਤੇ ਹੁਣ ਉਹ ਵੀ ਮੈਂ ਕਿਹਾ ਚੱਲ ਮੈਂ ਸਾਬਣ ਪਾ ਦਿਆਂ। ਹਰ ਰੋਜ਼ ਦੇ ਕੰਮਾਂ ਵਾਂਗ ਜਿਵੇਂ ਝਾੜੂ ਪੋਚਾ, ਸਫਾਈ ਕਰਨੀ, ਸੱਚ ਦੱਸਾਂ ਇਹ ਕੰਮ ਨਾ ਘਰ ਦੇ ਹੀ ਘਰ ਬਣਾਉਂਦੇ ਆ। ਕਈ ਵਾਰ ਮਨ ਨਹੀਂ ਲੱਗਦਾ, ਪਰ ਥੱਕੇ ਹੋਈਏ, ਪਰ ਜਦੋਂ ਆਪਾਂ ਇਹ ਸਾਰਾ ਕੰਮ ਕਰ ਲੈਂਦੇ ਹਾਂ ਨਾ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਨਾ। ਤੁਸੀਂ ਵੀ ਦੱਸਿਓ ਕਿ ਜਦੋਂ ਤੁਸੀਂ ਵੀ ਇਹੋ ਜਿਹੇ ਕੰਮ ਕਰਦੇ ਹੋ ਤੇ ਤੁਹਾਡਾ ਮਨ ਕਿੰਨਾ ਸ਼ਾਂਤ ਹੁੰਦਾ ਤੇ ਕਿੰਨੀ ਖੁਸ਼ੀ ਮਿਲਦੀ ਹੈ ਜਦੋਂ ਆਪਾਂ ਇਹ ਕੰਮਾਂ ਨੂੰ ਨਿਬੇੜ ਲੈਂਦੇ ਹਾਂ। ਸਫਾਈ ਤਾਂ ਪਰ ਆਪਾਂ ਰੋਜ਼ ਹੀ ਕਰਦੇ ਹਾਂ, ਪਰ ਇੱਕ ਅੱਧੇ ਦਿਨ ਐਸੇ ਹੁੰਦਾ ਜਿੱਦਾਂ ਕਿ ਆਪਾਂ ਚੰਗੀ ਤਰ੍ਹਾਂ ਡੂੰਘੀ ਦੇ ਨਾਲ ਸਫਾਈ ਕਰ ਦਿੰਦੇ ਹਾਂ, ਖੂੰਜੇ ਵਗੈਰਾ, ਕੋਰਨਰ ਵਗੈਰਾ ਸਾਰੇ ਸਾਫ਼ ਕਰਨੇ ਹੁੰਦੇ ਆ ਨਾ। ਅੱਜ ਮੇਰਾ ਉਹੀ ਸੀਗਾ ਕਿ ਮੈਂ ਅੱਜ ਚੰਗੀ ਤਰ੍ਹਾਂ ਇਹਦੀਆਂ ਫਲੋਰ ਕੀ, ਕੰਧਾਂ ਕੀ, ਸਾਰਾ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰਾਂ। ਤੇ ਸਾਬਣ ਵੀ ਨਾ ਇਹ ਕਦੋਂ ਦਾ ਲਿਆਂਦਾ ਪਿਆ ਹੈ, ਬਸ ਇਦਾਂ ਹੀ ਪਿਆ ਸੀਗਾ। ਤੇ ਹੁਣ ਮੈਂ ਕਿਹਾ ਚੰਗੀ ਤਰ੍ਹਾਂ ਸਫਾਈ ਕਰ ਦਿਆਂ ਪਾ ਕੇ, ਤੇ ਬਾਕੀ ਦੀਆਂ ਜਿਹੜੀਆਂ ਖਾਲੀ ਚੀਜ਼ਾਂ ਉਹਨਾਂ ਨੂੰ ਚੱਕ ਕੇ ਬਿਨ 'ਤੇ ਸੁੱਟਾਂ। ਤੇ ਕਈ ਵਾਰ ਤਾਂ ਇੱਥੇ ਪਈਆਂ ਰਹਿੰਦੀਆਂ ਖਾਲੀ ਚੀਜ਼ਾਂ ਵੀ, ਤੇ ਉਹ ਵੀ ਉੱਥੇ ਸਾਈਡਾਂ 'ਤੇ ਲਾ ਦਿੰਦੇ। ਤੇ ਚਲੋ ਜੀ, ਹੁਣ ਆਪਾਂ ਹੋ ਗਏ ਸਟਾਰਟ। ਕੰਧਾਂ 'ਤੇ ਆਪਣੇ ਇਹ ਲੱਗੀਆਂ ਟਾਈਲਾਂ, ਟਾਈਲਾਂ ਦੇ ਵਿੱਚ ਵੀ ਕਈ ਵਾਰ ਛਿੱਟੇ ਇੰਨੇ ਪੈ ਜਾਂਦੇ ਆ, ਹੱਥ ਧੋਂਦੇ ਆ ਹੈ ਨਾ, ਤੇ ਜਾਂ ਪਾਣੀ ਜ਼ਿਆਦਾ ਛੱਡ ਦਿੰਦੇ ਆ ਬੱਚੇ, ਤੇ ਕਈ ਵਾਰ ਉਹ ਸਾਰੇ ਟਾਈਲਾਂ ਦੇ ਉੱਤੇ ਛਿੱਟੇ ਇੰਨੇ ਪੈ ਜਾਂਦੇ ਆ ਤੇ ਉਹ ਮਾਰਕ ਜਿਹੇ ਫਿਰ ਦਿਖਣ ਲੱਗ ਜਾਂਦੇ ਆ। ਤੇ ਇਸ ਕਰਕੇ ਫਿਰ ਮੇਰਾ ਅੱਜ ਸੀਗਾ ਕਿ ਮੈਂ ਅੱਜ ਇਹੀ ਘਰ ਦੇ ਕੰਮ ਇਹੀ ਕਰਾਂ, ਅੱਜ ਮੈਂ ਕੋਈ ਹੋਰ ਸਾਈਡ 'ਤੇ ਨਹੀਂ ਜਾਣਾ। ਖਾਣਾ ਪੀਣਾ ਹਜੇ ਮੈਂ ਬਣਾਉਣਾ ਨਹੀਂ, ਠਹਿਰ ਕੇ ਬਣਾਊਂ। ਤੇ ਹੁਣ ਮੈਂ ਬਸ ਜੀ, ਜੋ ਅੱਜ ਮੈਂ ਸਫਾਈ ਕਰਨੀ ਆ ਟਾਈਲਾਂ ਦੀ ਤੇ ਬਾਥ ਦੀ। ਬਾਥ ਛੋਟੇ ਛੋਟੇ ਬਾਥ ਹੁੰਦੇ ਸਾਡੇ ਇੱਥੇ। ਹਾਂ, ਚੱਕੋ ਜੀ ਭਾਂਡੇ ਮਾਰੇ ਚੱਕ ਕੇ ਬਾਹਰ। ਤੇ ਆਪਣੇ ਇੱਥੇ ਇੰਗਲੈਂਡ ਦੇ ਬਾਥ ਵਗੈਰਾ ਵੀ ਛੋਟੇ ਹੀ ਹੁੰਦੇ ਆ, ਬਾਹਲੇ ਵੱਡੇ ਨਹੀਂ ਹੁੰਦੇ ਇੰਡੀਆ ਵਾਂਗਰ ਜਾਂ ਹੋਰ ਕੰਟਰੀਆਂ ਵਾਂਗਰ। ਤੇ ਕਿਸੇ ਕਿਸੇ ਦੇ ਹੁੰਦੇ ਹੋਣੇ, ਪਰ ਜੇ ਆਪਾਂ ਨੋਰਮਲ ਆਮ ਲੋਕਾਂ ਦੇ, ਆਮ ਇੱਥੋਂ ਦੇ ਦੇਖੀਏ ਤਾਂ ਇੱਦਾਂ ਦੇ ਹੁੰਦੇ ਆ, ਛੋਟੇ ਛੋਟੇ ਹੁੰਦੇ ਆ। ਤੇ ਪਰ ਸਾਫ਼ ਸਫਾਈ ਆ ਵਧੀਆ ਰਹੋ ਤਾਂ ਤੁਹਾਨੂੰ ਸੋਹਣੇ ਲੱਗਦੇ ਆ, ਤੁਹਾਡੇ ਮਨ ਨੂੰ ਵੀ ਸ਼ਾਂਤੀ ਮਿਲਦੀ। ਹੁਣ ਮੈਂ ਚੰਗੀ ਤਰ੍ਹਾਂ ਝੋਟੀ ਲਾ ਰਹੀ ਹਾਂ ਅੱਜ ਕਿ ਇਹਨਾਂ ਨੂੰ ਸਾਰੇ ਪਾਸਿਓਂ ਸਾਫ਼ ਕਰਾਂ, ਜੇ ਕਿਤੇ ਰਹਿ ਨਾ ਜਾਵੇ। ਉੱਦਾਂ ਤਾਂ ਚਲੋ ਆਪਾਂ ਹਰ ਕੋਈ ਸਾਫ਼ ਤਾਂ ਆਪਾਂ ਰੋਜ਼ ਹੀ ਕਰਦੇ ਹੁੰਦੇ ਹਾਂ, ਪਰ ਇੱਕ ਦਿਨ ਐਸਾ ਇੱਦਾਂ ਦਾ ਹੁੰਦਾ ਨਾ ਜਿੱਦਾਂ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਸਫਾਈ ਕਰ ਦਿੰਦੇ ਹਾਂ। ਤੇ ਇਹਨਾਂ ਨੂੰ ਮੈਂ ਛੇਤੀ ਕਿਤੇ ਸਫਾਈ ਕਰਨ ਵੀ ਨਹੀਂ ਲਾਉਂਦੀ। ਕੋਈ ਭਾਂਡੇ ਇਹ ਇੰਨੀ ਜ਼ੋਰ ਕੇ ਚੀਜ਼ਾਂ ਚੂਜ਼ਾਂ ਨੂੰ ਇੱਧਰ ਉੱਧਰ ਕਰ ਦਿੰਦੇ ਆ, ਦੋ ਚਾਰ ਵਿੱਚੋਂ ਤੋੜ ਵੀ ਦਿੰਦੇ ਆ। ਤੇ ਇਸ ਕਰਕੇ ਫਿਰ ਮੈਨੂੰ ਕਹਿੰਦੇ ਤੂੰ ਰਹਿਣ ਹੀ ਦਿਆ ਕਰ ਸਫਾਈ ਕਰਨ ਨੂੰ ਬਸ। ਇਹਨੂੰ ਖਾਣੇ ਦਾ ਵੀ ਸ਼ੌਂਕ ਹੈ, ਖਾਣਾ ਵੀ ਮਾੜਾ ਮੋਟਾ ਬਣਾ ਲੈਂਦਾ ਇੱਦਾਂ। ਤੇ ਪਰ ਇਹ ਚੀਜ਼ਾਂ ਤਾਂ ਹੁੰਦਾ ਵੀ ਜਾਂ ਇਹ ਖਲਾਰਾ ਜ਼ਿਆਦਾ ਪਾਉਂਦੇ ਆ ਤੇ ਜਾਂ ਫਿਰ ਇਹ ਕੋਈ ਨਾ ਕੋਈ ਚੀਜ਼ ਇਹਨਾਂ ਨੇ ਸਫਾਈ ਕਰਨ ਲੱਗੇ ਨੇ ਤੋੜ ਹੀ ਦੇਣੀ ਹੁੰਦੀ ਆ। ਆਹ ਸਾਫ਼ ਨਹੀਂ ਹੈਗੀ, ਮੈਂ ਕਰਦਾ ਮੈਂ ਕਿਹਾ ਰਹਿਣ ਦੇ, ਮੈਂ ਤਾਂ ਆਪੇ ਹੀ ਕਰ ਲੈਂਦੀ। ਮੈਂ ਹੈਪੀ ਹਾਂ ਆਪਣੀ, ਮੈਂ ਬਹੁਤ ਇੰਜੋਏ ਕਰਦੀ ਹਾਂ ਜਦੋਂ ਸਫਾਈ ਕਰਾਂ, ਕੋਈ ਵੀ ਹੋਵੇ, ਜਾਂ ਕਿਚਨ ਦੀ ਹੋਵੇ ਜਾਂ ਬਾਥ ਦੀ ਹੋਵੇ ਜਾਂ ਘਰ ਦੀ ਹੋਵੇ, ਰੂਮਾਂ ਦੇ ਵਿੱਚ ਵੀ, ਹੈ ਨਾ। ਪਰ ਜਦੋਂ ਤੁਸੀਂ ਦੇਖੋ ਆਪਾਂ ਨੂੰ ਕਿੰਨਾ ਚੰਗਾ ਲੱਗਦਾ ਜਦੋਂ ਆਪਾਂ ਸਫਾਈ ਕਰਦੇ ਹਾਂ, ਉਸ ਤੋਂ ਬਾਅਦ ਦੇਖੋ ਤੁਹਾਨੂੰ ਕਿੰਨਾ ਸ਼ਾਂਤੀ ਮਨ ਨੂੰ ਮਿਲਦੀ ਹੈ। ਚਾਹੇ ਤੁਹਾਡੇ ਰੂਮ ਹੀ ਹੋਣ, ਚਾਹੇ ਬਾਥਰੂਮ ਹੀ ਆ, ਜਾਂ ਕੋਈ ਹੋਰ ਵੀ ਕੋਈ ਜਗ੍ਹਾ ਹੈਗੀ ਆਪਣੇ, ਸਾਫ਼ ਕਰੀਏ ਤਾਂ ਜਾਂ ਆਪਾਂ ਉੱਥੇ ਕੱਪੜੇ ਕੁਪੜੇ ਇੱਦਾਂ ਨਾਈਸਲੀ ਟਿਕਾ ਦਈਏ, ਆਪੋ ਆਪਣੀ ਜਗ੍ਹਾ 'ਤੇ ਰੱਖ ਦਈਏ, ਤਾਂ ਇੰਨਾ ਸਕੂਨ ਮਿਲ ਜਾਂਦਾ ਤੇ ਬਈ ਬਹੁਤ ਸਿਰ ਤੋਂ ਜਿਵੇਂ ਆਪਣੇ ਨਹੀਂ ਭਾਰ ਹੁੰਦਾ, ਕੋਈ ਬੋਝ ਹੁੰਦਾ, ਲਹਿ ਜਾਂਦਾ। ਤੇ ਇਸ ਤਰ੍ਹਾਂ ਜੇ ਤੁਸੀਂ ਵੀ ਇੱਦਾਂ ਹੀ ਕਰਿਆ ਕਰੋ ਨਾ ਆਪਣੇ ਮਨ ਨੂੰ ਸ਼ਾਂਤ ਰੱਖਣ ਲਈ, ਤੇ ਬਸ ਇੱਦਾਂ ਦੇ ਕੰਮ ਦੇ ਵਿੱਚ ਇਹ ਵੀਕ 'ਚ ਇੱਕ ਅੱਧਾ ਦਿਨ ਇਹੋ ਜਿਹੇ ਕੰਮ ਕਰ ਲਓ, ਨਾਲੇ ਤਾਂ ਆਪਣਾ ਟਾਈਮ ਪਾਸ ਛੇਤੀ ਹੋ ਜਾਂਦਾ। ਤੇ ਹੁਣ ਮੈਂ ਕੰਮ ਤੋਂ ਆਈ ਸੀ, ਖਾ ਪੀ ਕੇ ਹੁਣ ਲੱਗੀ ਹਾਂ, ਤੇ ਜਦ ਨੂੰ ਫੇਰ ਮੇਰੀ ਸ਼ਾਮ ਦਾ ਟਾਈਮ ਹੋ ਜਾਣਾ ਕੰਮ 'ਤੇ ਜਾਣ ਦਾ। ਤੇ ਮੈਂ ਕਿਹਾ ਨਾਲੇ ਤਾਂ ਆਪਣੇ ਸਰੀਰ ਜਿਹੜੇ ਆ ਇਹ ਫਿੱਟ ਰਹਿੰਦੇ ਆ ਤੇ ਇਹਨਾਂ ਦੀ ਜਿਹੜੀ ਹੁੰਦੀ ਆ ਥੱਕ ਨਹੀਂ ਹੁੰਦਾ, ਤੇ ਫਿੱਟ ਰਹਿਣਗੇ ਤਾਂ ਆਪਣੀ ਐਨਰਜੀ ਵਧੀਆ ਰਹਿੰਦੀ ਆ ਨਾ। ਤੇ ਇਸ ਕਰਕੇ ਇਹਦੇ 'ਚ ਜੇ ਬੈਠਣ ਬੁੱਠਣਾ ਦਾ ਇੰਨਾ ਬਾਹਲਾ ਨਾ ਸੋਚਿਆ ਕਰੋ ਕਿ ਬੈਠਣਾ ਠੀਕ ਆ, ਥੱਕੇ ਹੁੰਦੇ ਆ ਜਦੋਂ ਆਪਾਂ ਨੂੰ ਹੁੰਦਾ ਉਦੋਂ ਬੈਠਣਾ ਤਾਂ ਜ਼ਰੂਰੀ ਹੁੰਦਾ ਆ, ਪਰ ਜੇ ਆਪਾਂ ਇੰਜੋਏ ਵੀ ਕਰਦੇ ਹਾਂ ਤੇ ਆਪਣਾ ਐਕਸਰਸਾਈਜ਼ ਵੀ ਇਹਦੇ ਨਾਲ ਹੀ ਹੋ ਜਾਂਦੀ ਆ, ਆਪਾਂ ਨੂੰ ਭੱਜਣ ਨੱਠਣ ਦੀ ਬਾਹਰ ਨਹੀਂ ਲੋੜ ਪੈਂਦੀ। ਤੇ ਮੇਰਾ ਹੁੰਦਾ ਕਿ ਮੈਂ ਵੀਕ 'ਚ ਇੱਕ ਅੱਧਾ ਦਿਨ ਇੱਦਾਂ ਦੇ ਕੰਮ ਕਰ ਹੀ ਲੈਂਦੀ ਹੁੰਦੀ, ਇੱਕ ਜਾਂ ਦੋ ਦਿਨ, ਤਾਂ ਕਿ ਮੇਰੀ ਨਾ ਨਾਲੇ ਐਕਸਰਸਾਈਜ਼ ਹੋ ਜਾਂਦੀ ਹੈ ਤੇ ਨਾਲੇ ਮੇਰੇ ਕੰਮ ਨਿਬੜਨ। ਦੇਖੋ ਜੀ, ਮੇਰੇ ਹੋ ਗਿਆ ਬਾਥ ਹੋ ਗਿਆ ਸਾਫ਼ ਤੇ ਰਹਿ ਗਈ ਹੁਣ ਮੇਰੀ ਇਕੱਲੀ ਫਲੋਰ ਸਾਫ਼ ਕਰਨ ਵਾਲੀ। ਤੇ ਫਲੋਰ ਵੀ ਮੈਂ ਬਸ ਇੱਥੇ ਵਾਈਪਸ ਪਏ ਆ, ਜਿਹੜੀ ਮੈਂ ਚੀਜ਼ੀ ਨਾਲ ਸਾਫ਼ ਕਰਦੀ ਹੁੰਦੀ ਆ ਅੱਗੇ, ਤੇ ਉਹ ਮੇਰੇ ਮੁੱਕੇ ਹੋਏ ਆ, ਤੇ ਹੁਣ ਮੈਂ ਵਾਈਪਸ ਦੇ ਨਾਲ ਚੰਗੀ ਤਰ੍ਹਾਂ ਫਲੋਰ ਸਾਫ਼ ਕਰ ਦੇਣੀ ਆ। That's it, bath ਹੋ ਗਿਆ ਆਪਣਾ ਕਲੀਨ। ਤੇ ਥੱਲੇ ਵੀ ਇਹ ਬੈਠੇ, ਇਹਨਾਂ ਨੇ ਪਤਾ ਹਾਕਾ ਵੀ ਮਾਰਨ ਬਹਿ ਜਾਣਾ ਵੀ ਪਤਾ ਨਹੀਂ ਕਿੱਥੇ ਚਲੀ ਗਈ। ਹੁਣ ਮੈਂ ਦੱਸ ਕੇ ਨਹੀਂ ਆਈ ਕਿ ਮੈਂ ਉੱਤੋਂ ਸਫਾਈ ਕਰਨ ਲੱਗੀ ਹਾਂ ਅੱਜ।
ਤਾਂ ਸਫਾਈ ਬਸ ਇੱਦਾਂ ਹੀ ਆ, ਕਈ ਵਾਰ ਟਾਈਮ ਤਾਂ ਹੁਣ ਆਪਾਂ ਨੂੰ ਘੰਟਾ ਅੱਧਾ ਘੰਟਾ ਐਵੇਂ ਹੀ ਇੱਥੇ ਲੱਗ ਜਾਂਦਾ ਜਦੋਂ ਆਪਾਂ ਸਫਾਈ ਕਰਨ ਲੱਗ ਜਾਓ। ਅਤੇ ਕੰਮ ਤਾਂ ਉੱਦਾਂ ਕੋਈ ਵੀ ਨਹੀਂ ਲੋਟ ਆਉਂਦੇ, ਪਰ ਜਦੋਂ ਇੱਦਾਂ ਮਨ ਨੂੰ ਸ਼ਾਂਤੀ ਮਿਲਦੀ ਹੈ ਨਾ, ਫਿਰ ਮੈਨੂੰ ਬਹੁਤ ਚੰਗਾ ਲੱਗਦਾ ਹੁੰਦਾ ਕਿ ਮੈਂ ਇੱਦਾਂ ਦੇ ਕੰਮ ਕਰੀ ਜਾਵਾਂ, ਰਿਲੈਕਸ ਹੋਵੇ, ਕੋਈ ਡਿਸਟਰਬ ਨਾ ਕਰੇ, ਆਪਣੀ ਮਰਜ਼ੀ ਨਾਲ ਨਾ। ਅਤੇ ਚੀਜ਼ਾਂ ਜੇ ਕੰਮ ਜੇ ਕਰਦੇ ਤੁਰੇ ਫਿਰੀਏ। ਤਾਂ ਆਹ ਲਓ ਜੀ, ਹੁਣ ਨੀਅਰਲੀ ਮੇਰਾ ਡਨ ਹੋ ਗਿਆ, ਇਕੱਲੀ ਫਲੋਰ ਰਹਿ ਗਈ। ਟਾਈਲਾਂ 'ਤੇ ਇਹ ਪਹਿਲਾਂ ਵਾਈਪਸ ਵਗੈਰਾ ਫੇਰਿਆ ਸੀ, ਗਿੱਲਾ ਸੀਗਾ, ਅਤੇ ਹੁਣ ਇਹਨਾਂ 'ਤੇ ਮੈਂ ਮਾਰਦੇ ਹਾਂ ਸੁੱਕਾ। ਅਤੇ ਫਿਰ ਹੁਣ ਮੈਂ ਸਾਰਾ ਹੀ ਸੁੱਕਾ ਕੱਪੜਾ ਫਲੋਰ 'ਤੇ ਸਾਰੀ 'ਤੇ ਫੇਰ ਦੇਣਾ ਆ ਕਿ ਜਿਹੜੇ ਫਿਰ ਦਾਗ ਦੂਗ ਜਿਹੇ ਹੁੰਦੇ ਆ ਜਾਂ ਕੋਈ ਮਾੜਾ ਮੋਟਾ ਪਿੱਛੇ ਰਹਿ ਰੂ ਜਾਂਦੀ ਚੀਜ਼, ਅਤੇ ਫਿਰ ਜਦੋਂ ਆਪਾਂ ਸੁੱਕਾ ਕੱਪੜਾ ਫੇਰਦੇ ਹਾਂ ਤਾਂ ਉਹਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ ਹੈ। ਅਤੇ ਕੋਨਰ ਕੂਨਰ ਜੇ 'ਤੇ ਬਾਹਲੀ ਮਿੱਟੀ ਜਿਹੀ ਜੰਮ ਜਾਂਦੀ, ਪਤਾ ਨਹੀਂ ਡਸਟ ਜਿਹੜੀ ਕਿੱਥੋਂ ਆ ਜਾਂਦੀ ਹੈ, ਅਤੇ ਉਹ ਹੀ ਕੋਨਰਾਂ ਵਾਲੀ ਜਿਹੜੀ ਇਹੀ ਬਾਹਲੀ ਤੰਗ ਕਰ ਦਿੰਦੀ ਆ ਆਪਾਂ ਨੂੰ। ਅਤੇ ਚਲੋ ਜੀ, ਹੁਣ ਮੇਰਾ ਬਾਥ ਤਾਂ ਨੀਅਰਲੀ ਡਨ ਹੋ ਗਿਆ। ਅਤੇ ਹੁਣ ਇਹ ਤੋਂ ਬਾਅਦ ਆਪਾਂ ਇਹਨਾਂ ਦੇ ਮੈਟ ਵਿਛਾਉਣੇ ਆ, ਜਿਹੜੇ ਮੈਟ ਵਿਛੇ ਹੁੰਦੇ ਆ ਦੋ ਆਪਣੇ, ਕਿਉਂਕਿ ਥੱਲੇ ਫਲੋਰ 'ਤੇ ਟਾਈਲਾਂ ਆ ਅਤੇ ਇਸ ਕਰਕੇ ਬਹੁਤ ਠੰਡੇ ਪੈਰ ਲੱਗਣ ਲੱਗ ਜਾਂਦੇ ਜਦੋਂ ਆਪਾਂ ਬਾਥ 'ਚ ਜਾਈਏ ਜਾਂ ਬਾਥ 'ਚੋਂ ਨਹਾ ਕੇ ਨਿਕਲਦੇ ਹਾਂ, ਤਾਂ ਫਿਰ ਉਹ ਥੋੜ੍ਹਾ ਘਣਾ ਪਾਣੀ ਹੁੰਦਾ ਅਤੇ ਫਿਰ ਉਹ ਮੈਟ 'ਤੇ ਪੈ ਜਾਂਦਾ ਅਤੇ ਫਲੋਰ ਨਹੀਂ ਗਿੱਲਾ ਹੁੰਦਾ। ਅਤੇ ਇਹ ਹੋ ਗਿਆ ਜੀ ਆਪਣਾ ਡਨ। ਅਤੇ ਹੁਣ ਇਹਨੂੰ ਮੁੜ ਕੇ ਜਦੋਂ ਮੈਂ ਇੱਕ ਵਾਰ ਬਾਹਰ ਨਿਕਲ ਜਾਣਾ ਅਤੇ ਮੁੜ ਕੇ ਫਿਰ ਇਹਨੂੰ ਮੁੜ ਕੇ ਦੇਖਣਾ, ਤਾਂ ਇੰਨੀ ਖੁਸ਼ੀ ਮਿਲਦੀ ਆਪਣੇ ਆਪ ਨੂੰ, ਮਨ ਨੂੰ, ਕਿ ਲਓ ਜੀ ਕਿੰਨਾ ਸਾਫ਼ ਸੁਥਰਾ ਦਿਖਦਾ। ਅਤੇ ਹੁਣ ਮੇਰੀ ਵਾਰੀ ਆ ਗਈ ਹੂਵਰ ਕਰਨ ਦੀ। ਅਤੇ ਇਹ ਹੂਵਰ ਆਪਾਂ ਕਰ ਲਿਆ ਫਿਕਸ ਅਤੇ ਨਵਾਂ ਮੰਗਾਇਆ ਸੀ, ਅਤੇ ਹੁਣ ਮੈਂ ਕਿਹਾ ਸੀ ਇਹਦੀ ਟਰਾਈ ਵੀ ਕਰਕੇ ਦੇਖੀਏ ਕਿ ਇਹ ਕਿੱਦਾਂ ਦਾ ਚੱਲਦਾ ਹੈ ਅਤੇ ਕਿਹੋ ਜਿਹਾ ਹੈਗਾ ਆ। ਅਤੇ ਹਲਕਾ ਬਹੁਤ ਆ, ਛੋਟਾ ਜਿਹਾ ਹੈਗਾ ਆ ਅਤੇ ਬਹੁਤ ਜ਼ਿਆਦਾ ਹਲਕਾ ਆ ਅਤੇ ਮਾੜੇ ਜਿਹੇ ਨਾਲ ਹੀ ਜਿੱਦਾਂ ਚੱਲਦਾ। ਪਹਿਲਾਂ ਵੀ ਸੀਗਾ ਅਤੇ ਉਹ ਖਰਾਬ ਹੋ ਗਿਆ, ਅਤੇ ਹੁਣ 2-3 ਦਿਨਾਂ ਤੋਂ ਇਹ ਖਰਾਬ ਪਿਆ ਕਰਕੇ ਘਰ ਦੀ ਸਫਾਈ ਨਹੀਂ ਸੀ ਹੁੰਦੀ। ਅਤੇ ਫਿਰ ਮੈਂ ਸੋਚਦੀ ਕਿ ਮੈਂ ਹੱਥਾਂ ਨਾਲ ਬਰੱਸ਼ ਨਹੀਂ ਕਰਾਂ, ਪਰ ਇਹ ਕਹਿੰਦੇ ਰਹਿਣ ਦੇ, ਅਤੇ ਮੈਂ ਔਡਰ ਕੀਤਾ ਹੋਇਆ, ਇੱਕ ਅੱਧੇ ਦਿਨ 'ਚ ਆ ਜਾਣਾ। ਅਤੇ ਹੁਣ ਇਹ ਕੱਲ੍ਹ ਆਇਆ ਸੀਗਾ ਅਤੇ ਅੱਜ ਹੁਣ ਆਪਾਂ ਆਪਣੇ ਫਿਕਸ ਕਰਕੇ ਇਹਨੂੰ ਅਤੇ ਆਪਾਂ ਲੱਗ ਗਏ ਹੁਣ ਇਹਦੀ ਸਫਾਈ ਕਰਨ। ਅਤੇ ਇਹਦੇ ਨਾਲ ਸੌਖਾ ਹੁੰਦਾ ਕਿ ਜਿਹੜੇ ਆਪਣੇ ਕਾਰਪੇਟ ਵਗੈਰਾ ਹੁੰਦੀ ਆ ਅਤੇ ਨਿੱਕੇ ਨਿੱਕੇ ਪੀਸ ਜਿਹੜੇ ਪਏ ਹੁੰਦੇ ਆ, ਆਪਾਂ ਨੂੰ ਦਿਖਦੇ ਨਹੀਂ, ਚੱਕਣੇ ਔਖੇ ਹੋ ਜਾਂਦੇ ਆ, ਅਤੇ ਡਸਟ ਵੀ ਹੁੰਦੀ ਹੈ, ਅਤੇ ਫਿਰ ਇਹਦੇ ਨਾਲ ਸਾਰੀ ਸਾਫ਼ ਹੋ ਜਾਂਦੇ, ਪੀਸ ਵੀ ਚੱਕੇ ਜਾਂਦੇ ਅਤੇ ਡਸਟ ਵੀ ਚੱਕੀ ਜਾਂਦੀ ਆ। ਦੇਖੋ ਕੱਪੜੇ ਕਿੱਥੇ ਕਿੱਥੇ ਸੁੱਟੇ ਪਏ, ਅਤੇ ਕੱਪੜੇ ਵੀ ਆਪੋ ਆਪਣੇ ਥਾਈਂ ਜਾਣਗੇ। ਅੱਜ ਹੁਣ ਮੇਰੀ ਝੁੱਟੀ ਜਿਹੜੀ ਅੱਜ ਇਹ ਅਪਸਟੇਅਰਸ ਹੈਗੀ ਆ ਆਪਣੇ ਰੂਮ ਉੱਪਰ, ਅਤੇ ਰੂਮ ਹੁੰਦੇ ਆ ਆਪਣੇ ਇੱਥੇ ਇੰਗਲੈਂਡ ਦੇ ਵਿੱਚ ਜਿਹੜੇ ਬੈੱਡਰੂਮ ਉੱਤੇ ਹੁੰਦੇ ਆ। ਅਤੇ ਹੁਣ ਇਹ ਰੂਮਾਂ ਦੀ ਸਫਾਈ ਹੋ ਰਹੀ ਹੈ ਮੇਰੀ, ਅਤੇ ਨਾਲ ਹੁਣ ਨਾਲੇ ਨਾਲ ਮੈਂ ਕਰਨੀ ਆ ਪੌੜੀਆਂ ਦੀ। ਅਤੇ ਆਹ ਕੂੜੇ ਦੀਆਂ ਲਾ ਤੀਆਂ ਆਪਾਂ ਸਾਈਡਾਂ 'ਤੇ ਢੇਰੀਆਂ, ਅਤੇ ਕੁਛ ਇਹਦੇ ਵਿੱਚੋਂ ਜਾਣਾ ਸਮਾਨ ਚੈਰਿਟੀ ਨੂੰ ਅਤੇ ਕੁਛ ਜਾਣਾ ਬਿਨ 'ਚ, ਜਿਹੜਾ ਚੀਜ਼ਾਂ ਹੁਣ ਆਈਆਂ ਰਬਿਸ਼ ਆ ਆਪਾਂ ਕੱਢਿਆ ਆ ਹੂਵਰ ਦਾ, ਅਤੇ ਬਾਕੀ ਦਾ ਜਿਹੜਾ ਹੈਗਾ ਆ ਉਹ ਕੁਛ ਚੈਰਿਟੀ ਨੂੰ ਪਿਆ, ਸ਼ੈਂਪੂ ਵਗੈਰਾ ਜੇ ਪਏ ਸੀ ਕਾਫੀ ਚਿਰ ਦੇ, ਕਈ ਚੀਜ਼ਾਂ ਪਈਆਂ ਸੀ, ਯੂਜ਼ ਤਾਂ ਕਰਨੀਆਂ ਨਹੀਂ, ਮੈਂ ਕਿਹਾ ਫਿਰ ਜਾਣ ਦਿਓ ਹੁਣ ਸ਼ੈਂਪੂ ਵੀ ਕਿਸੇ ਹੋਰ ਦੇ ਕੰਮ ਆਉਣਗੀਆਂ।
ਤੇ ਮੈਨੂੰ ਬੜਾ ਪਿਆਰਾ ਲੱਗਿਆ ਇਹ ਹੂਵਰ ਜਿਹੜਾ ਇਹ ਮੰਗਾਇਆ ਆ ਤੇ ਨਾਈਸ। ਤੇ ਹੁਣ ਮੈਂ ਕਿਹਾ ਚੱਲ ਪੌੜੀਆਂ ਦੇ ਵਿੱਚ ਰੋਜ਼ ਲੰਘਦੇ ਕਰਦੇ ਕਰਕੇ ਨਿੱਕਾ ਨਿੱਕੀ ਡਸਟ ਜਿਹੀ ਪਈ ਹੁੰਦੀ ਹੈ, ਬਾਹਲੀ ਤਾਂ ਨਹੀਂ, ਨਿੱਕੀ ਨਿੱਕੀ ਜਿਹੀ। ਤੇ ਇਹਦਾ ਹੈਂਡਲ ਜਿਹਾ ਇੱਕ ਹੋਰ ਹੁੰਦਾ, ਮੈਂ ਕਿਹਾ ਚੱਲ ਛੱਡ ਖਹਿੜਾ, ਉਹ ਕਿਹੜਾ ਚੱਕ ਲੂ, ਆਪਾਂ ਇੱਦਾਂ ਹੀ ਕਰਕੇ ਇਹਨੂੰ ਹੱਥ ਦੇ ਨਾਲ ਇੱਦਾਂ ਹੀ ਫੇਰ ਦਿੰਦੇ ਹਾਂ। ਤੇ ਬਹੁਤਾ ਤਾਂ ਨਹੀਂ ਹੁੰਦਾ, ਨਿੱਕਾ ਨਿੱਕਾ ਜਿਹਾ ਹੁੰਦਾ, ਬਸ ਇਹਨੇ ਹਵਾ ਨਾਲ ਜਿਵੇਂ ਖਿੱਚ ਲੈਣਾ ਸਾਰਾ। ਤੇ ਹੁਣ ਮੈਂ ਇਹਨੂੰ ਨਾ ਜਿਵੇਂ ਕਹਿੰਦੇ ਹੁੰਦੇ ਇੰਨੀ ਕੁ ਮਾੜੀ ਜਿਹੀ ਮੈਂ ਵੀ ਲੇਜ਼ੀ ਹੋ ਗਈ ਕਿ ਕਿਹੜਾ ਇਹਦਾ ਪਹੀਏ ਨੂੰ ਕੱਢੂ ਬਾਹਰ ਤੇ ਦੂਜਾ ਇਹਦਾ ਪਾਊਗੇ। ਇਸ ਕਰਕੇ ਮੈਂ ਕਿਹਾ ਚੱਲ ਆਪਾਂ ਹੁਣ ਇਹਦੇ ਨਾਲ ਹੀ ਇੱਦਾਂ ਹੀ ਕਰਕੇ ਇਹਨੂੰ ਫੇਰ ਦਿੰਦੇ ਹਾਂ। ਤੇ ਪੌੜੀਆਂ ਥੋੜ੍ਹੀਆਂ ਹੁੰਦੀਆਂ, 10-12 ਕੁ ਪੌੜੀਆਂ ਹੁੰਦੀਆਂ ਆਪਣੀਆਂ। ਤੇ ਇਹਨਾਂ 'ਚ ਬਸ ਮੈਂ ਐਂ ਕਰਕੇ ਹੌਲੀ ਹੌਲੀ ਪੈਦਾ। ਹਜੇ ਹੈਗਾ ਦੁਪਹਿਰ ਦਾ ਟਾਈਮ ਆਪਣੇ ਇੱਥੇ, ਤੇ ਉਹ ਬਾਹਰੋਂ ਚਾਨਣ ਵੀ ਆਉਂਦਾ ਦਿਖਦਾ ਤੁਹਾਨੂੰ। ਅੱਜ ਥੋੜ੍ਹਾ ਥੋੜ੍ਹਾ ਜਿਹਾ ਸੋਹਣਾ ਦਿਨ, ਅੱਜ ਚਾਨਣ ਜਿਹਾ ਹੈਗਾ ਆ, ਧੁੱਪ ਤਾਂ ਨਹੀਂ ਹੈਗੀ ਪਰ ਚਾਨਣ ਜਿਹਾ ਥੋੜ੍ਹਾ ਜਿਹਾ ਹੈਗਾ ਆ ਤੇ ਠੰਡ ਵੀ ਹੈਗੀ ਆ। ਪਰ ਮੈਨੂੰ ਸੀਗਾ ਕਿ ਮੈਂ ਅੱਜ ਕੰਮ ਇਹ ਨਿਬੇੜ ਦਿਆਂ, ਨਹੀਂ ਤਾਂ ਫਿਰ ਨਾ ਟੈਨਸ਼ਨ ਹੀ ਰਹਿੰਦੀ ਹੈ ਜਦੋਂ ਕੰਮ ਇੱਦਾਂ ਨਿਬੜਨਾ। ਤੇ ਤੁਸੀਂ ਵੀ ਦੇਖੋ, ਜੇ ਤੁਹਾਡਾ ਵੀ ਤੁਸੀਂ ਘਰ ਸਾਫ਼ ਆ, ਬਾਥਰੂਮ ਸਾਫ਼ ਆ, ਸਾਰਾ ਕੁਛ ਸਾਫ਼ ਕਰਕੇ, ਬੈੱਡ ਬੁੱਡ ਸਾਫ਼ ਕਰਕੇ ਰੱਖਿਆ, ਤਾਂ ਤੁਹਾਡੇ ਮਨ ਨੂੰ ਵੀ ਸ਼ਾਂਤੀ ਰਹਿੰਦੀ ਹੈ। ਤੇ ਜੇ ਤੁਹਾਡੇ ਖਲਾਰਾ ਪਿਆ ਕਿਚਨ 'ਚ ਪਿਆ ਜਾਂ ਤੁਹਾਡੇ ਰੂਮਾਂ 'ਚ ਪਿਆ, ਕੱਪੜੇ ਖਿਲਾਰੇ ਪਏ ਆ, ਤਾਂ ਤੁਹਾਡੇ ਮਨ ਨੂੰ ਇੰਨੀ ਟੈਨਸ਼ਨ ਬਣੀ ਰਹਿੰਦੀ ਹੈ। ਕੋਈ ਟੈਨਸ਼ਨ ਹੀ ਨਹੀਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਟੈਨਸ਼ਨ ਕਾਹਦੀ ਹੈ। ਜਿਵੇਂ ਨਹੀਂ ਜੇ ਜਦੋਂ ਸਾਰਾ ਕੁਛ ਟਾਈਡੀ ਹੋਵੇ, ਸਾਫ਼ ਸੁਥਰਾ ਹੋਵੇ, ਕਿਚਨ ਸਾਫ਼ ਕਰੀਏ ਜਾਂ ਤੁਸੀਂ ਆਪ ਹੀ ਖੁਦ ਕੀਤੀ ਆ, ਬਾਥਰੂਮ ਸਾਫ਼ ਕੀਤਾ, ਫਿਰ ਤੁਸੀਂ ਖੁਦ ਆਪ ਹੀ ਕੀਤਾ ਸਾਰਾ ਕੁਛ, ਫਿਰ ਤੁਹਾਨੂੰ ਨਾ ਮਨ ਨੂੰ ਇੰਨੀ ਸ਼ਾਂਤੀ, ਤੁਹਾਨੂੰ ਆਪਣੇ ਆਪ ਨੂੰ ਹੀ ਦਿਲੋਂ ਇੰਨੀ ਖੁਸ਼ੀ ਮਿਲਦੀ ਆ ਕਿ ਦੇਖ ਕੇ ਚੀਜ਼ਾਂ ਨੂੰ। ਤੇ ਲਓ ਜੀ, ਆਪਾਂ ਹੁਣ ਇਹਨੂੰ ਕਰਤਾ ਟਾਈਡੀ ਅਪ ਪੂਰਾ। ਚਲੋ ਜੀ, ਹੂਵਰ ਆਪਣਾ ਹੋ ਗਿਆ ਤੇ ਹੁਣ ਆਪਾਂ ਇਹਦਾ ਸਮਾਨ ਰੱਖਾਂਗੇ ਆਪੋ ਆਪਣਾ ਥਾਂ 'ਤੇ, ਕਿਉਂਕਿ ਇਹ ਮੇਰੀ ਕਬੜ, ਇਹਦੇ ਵਿੱਚ ਮੇਰੀ ਜਗ੍ਹਾ ਬਣਾਈ ਹੁੰਦੀ ਹੈ। ਇੱਥੇ ਜਿਹੜੇ ਹੂਵਰ ਵਗੈਰਾ ਮੈਂ ਇੱਥੇ ਰੱਖਦੀ ਹਾਂ, ਸਫਾਈ ਕਰਕੇ ਇਹਨੂੰ ਖੋਲ੍ਹ ਕੇ ਰੱਖ ਦੇਣਾ ਆ, ਕਿਉਂਕਿ ਮੇਨ ਜਿਹੇ ਹੁੰਦੇ ਆ, ਬਾਹਲਾ ਪੀਸ ਨਹੀਂ ਹੁੰਦੇ, ਦੋ ਤਿੰਨ ਪੀਸ ਹੁੰਦੇ, ਇਹਨਾਂ ਨੂੰ ਖੋਲ੍ਹ ਕੇ ਮੈਂ ਰੱਖ ਦੇਣਾ ਇਹਦੇ ਵਿੱਚ ਕਬੜ ਦੇ। ਤੇ ਹਰ ਇੱਕ ਨੂੰ ਪਤਾ ਹੁੰਦਾ ਵੀ ਕਿੱਥੇ ਸਮਾਨ ਪਿਆ, ਤੇ ਜਿਹੜਾ ਵੀ ਬੱਚੇ ਨੇ ਕਿਹਨੇ ਵੀ ਕਰਨਾ ਹੋਵੇ ਤੇ ਉਹਨਾਂ ਨੇ ਚੱਕ ਕੇ ਆਪਣਾ ਤੇ ਸਫਾਈ ਕਰ ਦੇਣੀ ਹੁੰਦੀ ਹੈ। ਚਲੋ ਅੱਜ ਨਾ ਬਸ ਆਪਾਂ ਇੱਥੇ ਕੁ ਜਿਹੇ ਕੰਮ ਮੁਕਾ ਲੈਂਦੇ ਹਾਂ, ਬਾਹਲੇ ਕੰਮ ਤਾਂ ਹੋਰ ਵਧੀ ਜਾਣੇ ਆ ਤੇ ਥਕਾਵਟ ਵੀ ਥੋੜ੍ਹੀ ਜਿਹੀ ਹੁੰਦੀ, ਫਿਰ ਬਾਅਦ 'ਚ ਵੀ ਕੰਮ 'ਤੇ ਵੀ ਜਾਣਾ। ਪਰ ਇਹਦੇ ਨਾਲ ਨਾਲ ਮੈਨੂੰ ਸਕੂਨ ਵੀ ਬਹੁਤ ਮਿਲਦਾ ਜਦੋਂ ਮੈਂ ਆਪਣੇ ਘਰ ਨੂੰ ਸਾਫ਼ ਸੁਥਰਾ ਦੇਖਦੀ ਹਾਂ। ਜੇ ਤੁਹਾਨੂੰ ਇਹ ਸਿੰਪਲ ਜਿਹਾ ਬਲੌਗ ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਨਵੇਂ ਚੈਨਲ 'ਤੇ ਸਬਸਕ੍ਰਾਈਬ ਵੀ ਕਰ ਲਿਓ ਜਿਹੜੇ ਕੋਈ ਨਵੇਂ ਆਏ ਆ। ਤੇ ਆਪਾਂ ਫੇਰ ਮਿਲਾਂਗੇ ਦੂਸਰੇ ਬਲੌਗ ਦੇ ਵਿੱਚ। ਚਲੋ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜੇ ਇੱਕ ਦੋ ਕੱਪੜੇ ਪਏ ਇਹ ਵੀ ਮੈਂ ਟਿਕਾ ਦਿਆਂ। ਤੇ ਹੁਣ ਮੈਂ ਨਾ ਥੱਕ ਗਈ, ਜਿਵੇਂ ਕਹਿੰਦੇ ਹੁੰਦੇ ਆ, ਕਿੰਨੇ ਘੰਟੇ ਹੋ ਗਏ ਮੈਨੂੰ ਕੰਮ ਕਰਦੀ ਨੂੰ ਲੱਗੀ ਨੂੰ। ਤੇ ਬਸ ਹੋਪ ਕਿ ਤੁਹਾਨੂੰ ਮੇਰਾ ਇਹ ਬਲੌਗ ਸਿੰਪਲ ਜਿਹਾ ਤੇ ਘਰ ਦੀਆਂ ਰੂਟੀਨ ਤੇ ਘਰ ਦੀਆਂ ਗੱਲਾਂ ਦੇ ਵਿੱਚ ਤੁਹਾਨੂੰ ਪਸੰਦ ਆਵੇਗਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਖੜ੍ਹ ਗਏ। ਸਤਿ ਸ਼੍ਰੀ ਅਕਾਲ। Okay, bye bye, see you next vlog.